ਕਿਸਾਨ ਦੋਸਤੋ, ਪੰਜਾਬ ਦੇ ਵਿੱਚ ਪਿਛਲੇ ਦੋ ਦਿਨ ਤੋਂ ਸਰਾਟੇਦਾਰ ਵਰਖਾ ਅਤੇ ਤੇਜ਼ ਹਵਾ ਜਿਹੜੀ ਚੱਲੀ ਆ, ਜਿਹਦਾ ਝੋਨੇ ਦੀ ਫਸਲ ਦੇ ਉੱਤੇ ਕੀ ਜਿਹੜਾ ਇਹਦਾ ਫਾਇਦਾ ਹੋਣ ਵਾਲਾ। ਅਤੇ ਹੁਣ ਜਿਨ੍ਹਾਂ ਕਿਸਾਨਾਂ ਨੇ ਝੋਨੇ ਦੀ ਫਸਲ ਦੇ ਉੱਤੇ ਕੋਈ ਸਪਰੇਅ ਵਗੈਰਾ ਕੀਤੀ ਸੀ, ਉਹਨਾਂ ਨੂੰ ਹੁਣ ਸਪਰੇਅ ਕਰਨ ਦਾ ਕੋਈ ਫਾਇਦਾ ਹੋਣਾ ਜਾਂ ਨਾ ਹੋਣਾ, ਜਾਂ ਉਹ ਸਪਰੇਅ ਜਿਹੜੀ ਬੇਕਾਰ ਚਲੀ ਗਈ। ਅਤੇ ਹੁਣ ਆਪਾਂ ਨੂੰ ਕਿੰਨੇ ਕੁ ਦਿਨ ਸਪਰੇਅ ਕਰਨ ਦੀ ਜ਼ਰੂਰਤ ਨਹੀਂ ਹੈਗੀ, ਕਿੰਨੇ ਦਿਨ ਤੱਕ ਆਪਾਂ ਨੂੰ ਸਪਰੇਅ ਦੀ ਲੋੜ ਪਊਗੀ, ਇਹ ਸਾਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ ਤਾਂ ਜੋ ਵੀ ਕਿਸਾਨ ਵੀਰ ਪਹਿਲੀ ਵਾਰੀ ਚੈਨਲ 'ਤੇ ਆਏ ਨੇ, ਉਹ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਜਿਹੜਾ ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਖੇਤੀ ਨਾਲ ਸੰਬੰਧਿਤ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਸਮੇਂ ਸਿਰ ਤੁਹਾਨੂੰ ਮਿਲ ਸਕੇ ਅਤੇ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਦੋਸਤੋ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਨਾਲ ਵੀਡੀਓ ਜਿਹੜੀ ਸ਼ੇਅਰ ਕਰ ਦਿਆ ਕਰੋ, ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਨਾਲ ਸ਼ੇਅਰ ਹੋ ਸਕੇ। ਹੁਣ ਆਪਾਂ ਗੱਲ ਕਰਦੇ ਹਾਂ ਵੀ ਜਿਹੜੇ ਕਿਸਾਨ ਵੀਰਾਂ ਨੇ ਝੋਨੇ ਦੀ ਫਸਲ ਦੇ ਉੱਤੇ ਮੀਂਹ ਤੋਂ ਪਹਿਲਾਂ ਸਪਰੇਅ ਕੀਤੀ ਸੀ, ਉਹਦਾ ਕੀ ਕੀ ਜਿਹੜਾ ਉਹਦਾ ਇਫੈਕਟ ਹੋ ਸਕਦਾ ਮੀਂਹ ਦਾ, ਮੀਂਹ ਨਾਲ ਉਹ ਕਿੰਨਾ ਕੁ ਉਹਦਾ ਨੁਕਸਾਨ ਹੋ ਸਕਦਾ। ਦੇਖੋ, ਜੇ ਤਾਂ ਸਪਰੇਅ ਕਰਨ ਤੋਂ ਬਾਅਦ ਮੀਂਹ ਘੰਟੇ ਜਾਂ ਡੇਢ ਘੰਟੇ ਦੇ ਵਿੱਚ ਹੀ ਆ ਜਾਂਦਾ, ਫਿਰ ਤਾਂ ਉਹਦਾ ਜਿਹੜਾ ਨੁਕਸਾਨ ਮੀਂਹ ਨਾਲ ਹੋ ਸਕਦਾ, ਅਤੇ ਕਿਉਂਕਿ ਉਹ ਜਿਹੜੀ ਦਵਾਈ ਆ ਧੋ ਕੇ ਹੇਠਾਂ ਚਲੀ ਜਾਣੀ ਆ, ਬੇਕਾਰ ਹੋ ਜਾਂਦੀ ਆ। ਪਰ ਜੇਕਰ ਤਿੰਨ ਚਾਰ ਘੰਟੇ ਲੰਘ ਗਏ, ਕਿਉਂਕਿ ਹੁਣ ਸਿਸ ਸਿਸਟੈਮਿਕ ਦਵਾਈਆਂ ਜ਼ਿਆਦਾ ਕੰਮ ਕਰਦੀਆਂ ਨੇ, ਆਪਣੇ ਕੋਲ ਜਿਹੜੀਆਂ ਆਪਾਂ ਦਵਾਈਆਂ ਵਰਤਦੇ ਹਾਂ ਸਿਸਟੈਮਿਕ ਦਵਾਈਆਂ ਹੀ ਨੇ, ਅਤੇ ਉਹ ਬੂਟੇ ਦੇ ਵਿੱਚ ਰਚ ਜਾਂਦੀਆਂ ਨੇ। ਦੋ ਢਾਈ ਘੰਟੇ ਦੇ ਵਿੱਚ ਬੂਟੇ ਦੇ ਵਿੱਚ ਚੰਗੀ ਤਰ੍ਹਾਂ ਰਚ ਜਾਂਦੀਆਂ ਨੇ, ਅਤੇ ਫਿਰ ਉੱਪਰੋਂ ਜੇ ਆਪਾਂ ਉਹਦੇ 'ਤੇ ਵਰਖਾ ਵਗੈਰਾ ਹੋ ਵੀ ਜਾਂਦੀ ਆ ਤਾਂ ਉਹਦਾ ਕੋਈ ਵੱਡਾ ਨੁਕਸਾਨ ਹੋਣ ਦਾ ਕੋਈ ਖਤਰਾ ਨਹੀਂ ਹੁੰਦਾ। ਜਿਹੜੀਆਂ ਵੀ ਦਵਾਈਆਂ ਆਪਾਂ ਪਾਈਆਂ ਨੇ ਬੂਟੇ ਦੇ ਵਿੱਚ, ਜਿਸ ਤਰ੍ਹਾਂ ਉੱਲੀ ਨਾਸ਼ਕ ਵਗੈਰਾ ਨੇ, ਉਹ ਰਚ ਕੇ ਕੰਮ ਕਰਦੇ ਨੇ ਅਤੇ ਉਹਨਾਂ ਦਾ ਕੋਈ ਨੁਕਸਾਨ ਨਹੀਂ ਹੋਣਾ, ਉਹ ਦਵਾਈ ਕੰਮ ਕਰੂਗੀ। ਅਤੇ ਆਪਾਂ ਨੂੰ ਛੇਤੀ ਕੀਤੇ ਵੀਹ ਪੱਚੀ ਦਿਨ ਤੱਕ ਫਿਰ ਆਪਾਂ ਨੂੰ ਉੱਲੀ ਨਾਸ਼ਕ ਦੀ ਜਾਂ ਪੱਤਾ ਲਪੇਟ ਵਗੈਰਾ ਤਾਂ ਵੈਸੇ ਹੀ, ਕਿਉਂਕਿ ਬੂਟੇ ਦੇ ਜਿਹੜੇ ਆਂਡੇ ਵਗੈਰਾ ਨਸ਼ਟ ਹੋ ਜਾਂਦੇ ਨੇ, ਉਹਦਾ ਜ਼ਰੂਰ ਫਾਇਦਾ ਹੋਊਗਾ। ਅਤੇ ਜਿਹੜੀ ਸਪਰੇਅ ਆਪਾਂ ਘੰਟਾ ਜਾਂ ਡੇਢ ਘੰਟੇ ਪਹਿਲਾਂ ਕੀਤੀ ਆ, ਉੱਥੇ ਆਪਾਂ ਨੂੰ ਹੋ ਸਕਦਾ ਵੀ ਦੁਬਾਰਾ ਤੋਂ ਹਮਲਾ ਇਹਨਾਂ ਚੀਜ਼ਾਂ ਦਾ ਹੋ ਜਾਵੇ। ਅਤੇ ਹੁਣ ਆਪਾਂ ਨੂੰ ਸਪਰੇਅ ਜਿਹੜੀ ਅੱਗੇ ਆਪਾਂ ਨੂੰ ਜ਼ਰੂਰਤ ਆ ਕਦੋਂ ਕਰਨ ਦੀ ਲੋੜ ਪਊਗੀ, ਅੱਠ ਦਸ ਦਿਨ ਤੱਕ ਤਾਂ ਬਿਲਕੁਲ ਲੋੜ ਨਹੀਂ ਪੈਣੀ, ਨਾ ਹੀ ਪੱਤਾ ਲਪੇਟ ਸੁੰਡੀ ਦੀ ਅਤੇ ਨਾ ਹੀ ਗੋਭ ਦੀ ਜਿਹੜਾ ਕੀੜਾ ਉਹ, ਕਿਉਂਕਿ ਇਹਨਾਂ ਦੇ ਜਿਹੜੇ ਆਂਡੇ ਵਗੈਰਾ ਅਤੇ ਸੁੰਡੀਆਂ ਵਗੈਰਾ ਬਿਲਕੁਲ ਨਸ਼ਟ ਹੋ ਜਾਂਦੇ ਨੇ, ਥੱਲੇ ਪਾਣੀ 'ਚ ਡਿੱਗ ਜਾਂਦੀਆਂ ਨੇ ਹਵਾ ਦੇ ਨਾਲ। ਤੇਜ਼ ਹਵਾ ਵੀ ਚੱਲੀ ਹੈ ਅਤੇ ਵਰਖਾ ਵੀ ਕਾਫੀ ਸੀ, ਅਤੇ ਛੇਤੀ ਕੀਤੇ ਉਹਨਾਂ ਦੀ ਹੁਣ ਆਪਾਂ ਨੂੰ ਸਪਰੇਅ ਦੀ ਲੋੜ ਨਹੀਂ ਪੈਣੀ। ਹਾਂ, ਇੱਕ ਜ਼ਰੂਰ ਧਿਆਨ ਰੱਖਿਓ, ਹੁਣ ਜਿਹੜੀ ਪੱਤਾ ਲਪੇਟ ਸੁੰਡੀ ਦੇ ਨਾ ਪੱਤੇ ਖੁੱਲ੍ਹ ਜਾਣਗੇ ਹਵਾ ਦੇ ਨਾਲ, ਉਹ ਚਿੱਟਾ ਚਿੱਟਾ ਜ਼ਿਆਦਾ ਦਿਖਾਈ ਦਊ। ਇਹ ਨਾ ਸਮਝੋ ਵੀ ਹੁਣ ਇਹ ਪੱਤਾ ਲਪੇਟ ਸੁੰਡੀ ਆ ਗਈ, ਉਹ ਆਈ ਨਹੀਂ। ਅਸਲ ਦੇ ਵਿੱਚ ਉਹ ਪੱਤੇ ਹੁਣ ਖੁੱਲ੍ਹ ਕੇ ਚਿੱਟਾ ਚਿੱਟੇ ਪੱਤੇ ਦਿਖਾਈ ਦੇਣ ਲੱਗ ਗਏ, ਜਿਹੜੇ ਕਿ ਪਹਿਲਾਂ ਸੁੰਡੀ ਨੇ ਲਪੇਟੇ ਹੋਏ ਸੀ। ਉਹਨੂੰ ਦੇਖ ਕੇ ਡਰਨਾ ਨਹੀਂ, ਉਹ ਚਾਰ ਪੰਜ ਦਿਨਾਂ ਦੇ ਵਿੱਚ ਪੱਤੇ ਜਿਹੜੇ ਆਪਣੇ ਆਪ ਹੀ ਹਰੇ ਹੋ ਜਾਣਗੇ। ਉਹਨਾਂ ਨੂੰ ਦੇਖ ਕੇ ਕਿਤੇ ਆਪਾਂ ਦੁਬਾਰਾ ਜਲਦੀ ਦੇ ਨਾਲ ਢੋਲੀ ਚੱਕ ਲਈਏ ਵੀ ਹੁਣ ਜੀ ਸੁੰਡੀ ਦਾ ਹਮਲਾ ਹੋ ਗਿਆ। ਅਸਲ ਵਿੱਚ ਸੁੰਡੀ ਦਾ ਹਮਲਾ ਹੁਣ ਖਤਮ ਹੋਇਆ, ਕਿਉਂਕਿ ਜਿਹੜੇ ਵੀ ਆਂਡੇ ਵਗੈਰਾ ਸੁੰਡੀ ਦਿੰਦੀ ਆ ਜਾਂ ਜੋ ਜਿਨ੍ਹਾਂ ਤੋਂ ਬੱਚੇ ਨਿਕਲ ਕੇ ਅੱਗੇ ਸੁੰਡੀਆਂ ਬਣਦੀਆਂ ਨੇ, ਉਹ ਸਾਰੇ ਤੇਜ਼ ਹਵਾ ਦੇ ਨਾਲ ਅਤੇ ਵਰਖਾ ਹੋਈ ਆ ਉੱਪਰੋਂ, ਸਾਰੇ ਨਸ਼ਟ ਹੋ ਜਾਂਦੇ ਨੇ, ਪਾਣੀ 'ਚ ਜਾ ਡਿੱਗਦੇ ਨੇ। ਦੁਬਾਰਾ ਸੁੰਡੀ ਜਿਹੜੀ ਉਹਦੇ ਉਹ ਫਿਰ ਉੱਪਰ ਨਹੀਂ ਚੜ੍ਹ ਸਕਦੀ ਬੂਟੇ ਨੂੰ ਨਾ, ਮਤਲਬ ਉਹਨਾਂ ਉਹਦੇ ਵਿੱਚ ਉਹ ਨਹੀਂ ਰਹਿੰਦਾ, ਸੁੰਡੀ ਇੱਕ ਜਾਂ ਦੋ ਦਿਨਾਂ ਦੇ ਵਿੱਚ ਪਾਣੀ ਦੇ ਵਿੱਚ ਹੀ ਮਰ ਜਾਂਦੀ ਹੈ। ਅਤੇ ਇਹਦਾ ਜਿਹੜਾ ਇੱਕ ਵਾਰੀ ਤਾਂ ਤੁਸੀਂ ਇਹ ਮੰਨ ਕੇ ਚੱਲੋ ਵੀ ਅੱਠ ਦਸ ਦਿਨ ਤੱਕ ਹੁਣ ਕੋਈ ਵੀ ਪੱਤਾ ਲਪੇਟ ਸੁੰਡੀ ਜਾਂ ਗੋਭ ਦੀ ਸੁੰਡੀ ਦਾ ਅਟੈਕ ਆਪਣੀ ਫਸਲ 'ਤੇ ਨਹੀਂ ਹੋਣ ਵਾਲਾ। ਇਸੇ ਤਰ੍ਹਾਂ ਤੇਲੇ ਦਾ ਵੀ ਆ, ਤੇਲੇ ਦਾ ਵੀ ਅਟੈਕ ਹੋਣਾ ਇੰਨੀ ਜਲਦੀ ਨਹੀਂ ਹੋਣ ਵਾਲਾ। ਇਸ ਕਰਕੇ ਹੁਣ ਜਿਹੜੀ ਵੀ ਆਪਾਂ ਸਪਰੇਅ ਕਰਨੀ ਆ, ਅੱਠ ਦਸ ਦਿਨ ਰੋਕ ਕੇ ਫਿਰ ਆਪਾਂ ਨੂੰ ਹੋ ਸਕਦਾ ਵੀ ਮੌਕੇ ਦੇ ਮੁਤਾਬਕ ਦੇਖਣਾ ਪਊ, ਤੇਲੇ ਵਾਲੀ ਵੀ ਕਰਨੀ ਪੈਣੀ ਆ ਉਸ ਵੇਲੇ। ਉੱਲੀ ਨਾਸ਼ਕ ਜੇਕਰ ਆਪਾਂ ਕੋਈ ਨਹੀਂ ਕੀਤਾ ਹੁਣ, ਤਾਂ ਫਿਰ ਆਪਾਂ ਤੇਲੇ ਵਾਲੀ, ਉੱਲੀ ਵਾਲੀ ਅਤੇ ਦੂਸਰੀ ਜਿਹੜੀ ਸਪਰੇਅ ਆਪਾਂ ਸੁੰਡੀ ਵਾਲੀ ਆ, ਉਹ ਤਿੰਨੇ ਸਪਰੇਹਾਂ ਆਪਾਂ ਨੂੰ ਰਲਾ ਕੇ ਕਰਨੀਆਂ ਪੈਣਗੀਆਂ। ਸੋ ਉਹ ਆਪਾਂ ਅੱਠ ਦਸ ਦਿਨ ਲੰਘਾ ਸਕਦੇ ਹਾਂ। ਅਤੇ ਹੁਣ ਇੱਕ ਹੋਰ ਕਰ ਸਕਦੇ ਹਾਂ, ਜਿਹੜੇ ਕਿਸਾਨ ਵੀਰ ਚਾਹੁੰਦੇ ਨੇ ਨਾ ਵੀ ਝੋਨੇ ਦੇ ਵਿੱਚ ਫੋਕ ਘੱਟ ਪਵੇ ਅਤੇ ਆਪਣੇ ਕੋਲ ਸਮਾਂ ਹੈਗਾ, ਉਹਦੇ 'ਤੇ ਖਰਚਾ ਘੱਟ ਆਉਂਦਾ, ਅਤੇ ਹੁਣ ਆਪਾਂ ਬਿਨਾਂ ਕੋਈ ਦਵਾਈ ਰਲਾਏ ਜਿਹੜੇ ਵੀ ਕਿਸਾਨ ਕਰ ਸਕਦੇ ਨੇ, ਜਿਹੜੇ ਹਿੰਮਤੀ ਕਿਸਾਨ ਨੇ, ਉਹ ਆਪਾਂ ਤੇਰ੍ਹਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਰ ਸਕਦੇ ਹਾਂ, ਜਿਨ੍ਹਾਂ ਦਾ ਝੋਨਾ ਗੋਭ ਦੇ ਵਿੱਚ ਆ। ਅਤੇ ਹੁਣ ਉਹਦਾ ਸਮੇਂ ਦਾ ਆਪਾਂ ਫਾਇਦਾ ਉਠਾ ਸਕਦੇ ਹਾਂ, ਕਿਉਂਕਿ ਹਾਲੇ ਕੋਈ ਵੀ ਕੀੜੇ ਵਗੈਰਾ ਦੀ ਸਪਰੇਅ ਕਰਨ ਦੀ ਇਹਦੇ ਨਾਲ ਹਾਲੇ ਜ਼ਰੂਰਤ ਨਹੀਂ, ਨਾ ਹੀ ਪਾਇਓ, ਕਿਉਂਕਿ ਜਿੰਨਾ ਉਹਨੂੰ ਆਪਾਂ ਇਕੱਲਾ ਉਹਦੇ ਨਾਲ ਕੋਈ ਦਵਾਈ ਮਿਕਸ ਕਰਦੇ ਹਾਂ ਤਾਂ ਉਹਦਾ ਜਿਹੜਾ ਅਸਰ ਘੱਟ ਜਾਂਦਾ। ਸੋ ਇਹ ਇੱਕ ਬਹੁਤ ਸੁਨਹਿਰੀ ਮੌਕਾ ਜਿਹੜੇ ਵੀ ਕਿਸਾਨ ਕਰ ਸਕਦੇ ਆ। ਅਤੇ ਉਹ ਤੇਰ੍ਹਾਂ ਜ਼ੀਰੋ ਪੰਤਾਲੀ ਜਿਹੜੀ ਆਪਾਂ ਜੇ ਤਾਂ ਆਪਾਂ ਡੇਢ ਸੌ ਲੀਟਰ ਤੱਕ ਪਾਣੀ ਵਰਤਣਾ, ਫਿਰ ਤਾਂ ਦੋ ਕਿੱਲੋ ਪਾ ਲਓ ਕਿੱਲੇ ਦੇ ਵਿੱਚ। ਜੇ ਸੌ ਹੀ ਲੀਟਰ ਵਰਤ ਸਕਦੇ ਹਾਂ, ਆਪਾਂ ਤੋਂ ਜ਼ਿਆਦਾ ਪਾਣੀ ਨਹੀਂ ਲੱਗਦਾ, ਫਿਰ ਡੇਢ ਕਿੱਲੋ ਤੋਂ ਵੱਧ ਨਾ ਪਾਇਓ। ਵੈਸੇ ਯੂਨੀਵਰਸਿਟੀ ਜਿਹੜੀ ਸਿਫਾਰਸ਼ ਕਰਦੀ ਆ ਤਿੰਨ ਕਿੱਲੋ ਦੀ ਕਰਦੀ ਆ, ਦੋ ਸੌ ਲੀਟਰ ਪਾਣੀ ਦੇ ਵਿੱਚ ਰਲਾ ਕੇ। ਦੋ ਸੌ ਲੀਟਰ ਪਾਣੀ ਆ ਜਿਹੜਾ, ਅਤੇ ਉਹ ਘੱਟ ਹੀ ਕਿਸਾਨ ਲਾਉਂਦੇ ਨੇ, ਨਹੀਂ ਲਾ ਸਕਦੇ, ਅਤੇ ਫਿਰ ਪੱਤਿਆਂ ਦਾ ਨੁਕਸਾਨ ਹੋਣ ਦਾ ਖਤਰਾ। ਅਤੇ ਇਹਦੇ ਵਿੱਚ ਕੁਝ ਕਿਸਾਨ ਜਿਹੜੇ ਬੋਰਨ ਵਗੈਰਾ ਪਾ ਲੈਂਦੇ ਨੇ, ਤੁਸੀਂ ਉਹ ਤੋਂ ਪੰਜਾਹ ਤੋਂ ਸੱਠ ਗ੍ਰਾਮ ਬੋਰਨ ਵੀ ਪਾ ਸਕਦੇ ਹੋ। ਅਤੇ ਇਹ ਇਕੱਲੀ ਜੇ ਤੁਸੀਂ ਕਰੋਗੇ ਤਾਂ ਬੜਾ ਇਹਦਾ ਵਧੀਆ ਰਿਜ਼ਲਟ ਮਿਲਣਗੇ ਅਤੇ ਖਰਚਾ ਇਹਦਾ ਘੱਟ ਹੈ, ਫਾਇਦਾ ਇਹਦਾ ਕਾਫੀ ਜ਼ਿਆਦਾ। ਫੋਕ ਵਗੈਰਾ ਬਹੁਤ ਘੱਟ ਪੈਂਦੀ ਹੈ, ਝਾੜ ਦੇ ਵਿੱਚ ਬਹੁਤ ਵਧੀਆ ਜਿਹੜਾ ਆਪਾਂ ਨੂੰ ਅਸਰ ਦੇਖਣ ਨੂੰ ਮਿਲੂਗਾ। ਹਾਂ, ਇਹ ਤੁਸੀਂ ਕਰ ਸਕਦੇ ਹੋ, ਇਹ ਮੌਕੇ ਦਾ ਆਪਾਂ ਜ਼ਰੂਰ ਫਾਇਦਾ ਉਠਾ ਸਕਦੇ ਹਾਂ। ਸੋ ਦੋਸਤੋ, ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।